جی بارے دسیا کیوں دسیا سا کیوں کہ انہوں کی شہادت گلی کے شہید نے کن سال ਤੇ ਸੁਭਜਾ ਤੇ ਜੇਕਰ ਅ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਵਸਦਾ ਨੇ ਕਿਹਾ ਗਿਆ ਤਾਂ ਇਸੇ ਕਰਕੇ ਕਿਹਾ ਗਿਆ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿੰਨੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀ ਗੁਰੂ ਸ਼ਰਵਨ ਸਿੰਘ ਜੀ ਛੋਟੇ ਸੇਵਾਦਾਰ ਸੀ ਵੱਡੇ ਸਿੰਘ ਜੀ ਕਰਦੇ ਸੀ ਮਾਤਾ ਜੀ ਉਹ ਸਾਰੇ ਦੇ ਸਾਰੇ ਸ਼ਰੀਰ ਹੋ ਗਏ ਸੀ ਤੇ ਜਿਹੜੀ ਲੰਬ ਸਾਲ ਸ਼੍ਰੀ ਗੁਰੂ ਜੀ ਗੁਰਦੇਵ ਅਦਰਿ ਉਹ ਉਹਨਾ ਕਸ਼ਮੀਰੀ ਬਣਦਾ ਕਰਕੇ ਹੋਈ ਜਿਨ੍ਹਾਂ ਦੇ ਜਬਰਨ ਜੰਜੂਦਲੇ ਦਾ ਰਹਿ ਸੀ ਤਾਂ ਅੰਦੇ ਸੰਕਟ ਜਦੋਂ ਆਉਂਦਾ ਹੈ ਕਿੰਨਾ ਜਲਦੀ ਪੜ੍ਹੀ ਜਾਏਗੀ گرو جی پنڈتوں دچنا منگی گروی کوئی ہے سکھ سنگ چیز نے ਨੰਦਪੁਰੇ ਨੂੰ ਤੁਹਾਨੂੰ ਜੀਵਨ ਨੂੰ ਸ਼ਹੀਦੀ ਬਾਲ ਗੁਰ ਗੋਤੰਦ ਪੁਰਬੇ ਤੁਸਾਂ ਕੋ ਵੱਡਾ ਦਰਵਾਜ਼ਾ ਫਟੇਗਾ ਸਰਬ ਸਦਾਨੀਆਂ ਦੇ ਜਿਹੜਾ ਕੌਣ ਦੇ ਕਰਦਾ ਅੱਜ ਜਿਵੇਂ ਜੱਜਾ ਸ਼੍ਰੀ ਗੁਰਦੇਵ ਹਜਰ ਜੀ ਚੱਕਣਾ ਲਗੀ ਅਤੇ ਸ਼੍ਰੀ ਅਰੰਧ ਪੁਰਸਾ ਉਹਨਾਂ ਬਾਰੇ ਤੁੰਦਸਾਹਿਆ ਪਰੇਰਤਿਓ ਜਿਸ ਤਰ੍ਹਾਂ ਬਹੁਤ ਸਾਰੀ ਚੀਜ਼ ਤੁਹਾਡੇ ਸਾਹਮਣੇ ਦਿਖਾਈਆਂ ਜਾਂ ਸਮਾਈਆਂ ਜਾਂਦੀਆਂ ਨੇ ਤੇ ਆਪਣੀ ਕੋਸ਼ਿਸ਼ ਇਹ ਨਹੀਂ ਆ ਵੀ ਉਹ ਬਧਿਆਨੀਆਂ ਦੇ ਜਹਨ ਅੰਦਰ ਉਹ ਚੀਜ਼ਾਂ ਮਸੀਆਂ ਰਹਿਣ ਜਿਹੜੀ ਕੋਈ ਚੰਗੀ ਚੀਜ਼ ਹੁੰਦੀ ਹੈ ਉਹ ਗ੍ਰਹਿਣ ਕਰਨੀ ਚਾਹੀਦੀ ਹੈ। ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਨਾਲ ਮੇਰੀ ਫਿਰੀ ਦਜਾ ਦਗਾਦ ਹੋਇਆ

ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਵੀ ਅਗੰਗੋਈ ਗੋਤਾਂਪੁਰ ਦੀ 52 ਰਾਜਪੁਰ ਦੇ ਹਿੰਦੂ ਰਾਜੇ ਵੀ ਉਥੇ ਕੈਦ ਸਨ ਉਹਨਾਂ ਨੇ ਬੇਨਤੀ ਕੀਤੀ ਫੇਰ ਆਪ ਜੀ ਯੋਗ ਗੁਰੂ ਹਰਗੋਬਿੰਦ ਸਾਹਿਬ ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਰੋਸ਼ਨੀ ਨਾਲ جنم جنما جہانگیر جب بجا راجے بھی میرے نال جان گے پہ بہت پورے پہ بنجا راجے بھی نام ہی مت ہو گئے اس وجہ گرو جی نے پت کے نواں نگر ਸਾਹਿਬ ਸਾਹਿਬਾ ਦਿੱਤਾ ਜਿੱਥੇ ਸ਼੍ਰੀਮਨ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਮ ਸਮੇਂ ਤੱਕ ਟਿਕਾਣਾ ਕੀਤਾ ਸਾਲਾਂ ਬਾਅਦ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਆਈ ਜੋਤ ਗ੍ਰਹਿਣ ਕਰਨੋਂ ਪ੍ਰਤ ਪਹਿਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੇਰੀ ਭਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ਼੍ਰੀ ਗੀਰਤ ਕੋ ਸਹਿਵਾਏ ਉਹ ਆਪ ਜਿਸ ਸਹਿਜ ਨਿਮਰ ਤੇ ਸ਼ਾਂਤ ਸੁਭਾਅ ਵਾਲੇ ਸਨ ਉਹ ਚੌਧੇ ਸਨ ਕੀ

ਵਿਚ ਥਾਂ ਫਰੀਦ ਗੰਦੀ ਗੱਲ ਕੀਤੀ ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਚੰਪਾ ਦੇ ਮਹਨ ਸਿੰਘ ਗੁਰ ਤੇਗਹਾਰਦ ਜੀ ਨੂੰ ਰਿਆਸਤ ਕਹਿਲੂਰ ਦੇ 3 ਪਿੰਡ ਭੇਟ ਕਰਨ ਦੀ ਬੇਸਥਿਤੀ ਉਹਨਾਂ ਨੇ 3 ਪਿੰਡ ਉਹਨਾਂ ਨੂੰ ਅਜਾਈ ਜਿਹਨੇ ਚਾਹੇ ਗੁਰੂ ਜੀ ਨੇ ਇਸ ਥਾਂ ਨੂੰ ਮੁਗਫਰੀਦਗੇ ਨਗਰ ਵਸਾਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਭਾਵੇਂ ਇਸ ਦੇ ਸਨਾਂ ਜਿੱਥੇ ਪਹਾੜੀਆਂ ਦੀ ਝਲਕ ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮధుਰ ਰਾਗ ਦੇ ਬੋਲਦਾਂ ਲੋਕਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ ਸਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਛੇੜਾ ਦਾ ਜੁੰਦਾ ਸੀ ਪਰ ਗੁਰੂ ਜੀ ਨੇ ਆਪਣੇ ਦੂਰ ਅੰਦੇਸ਼ੀ ਨਾਲ ਇਸ ਨੂੰ ਫਿਰ ਜੇ ਹੀ ਪਟਾਲੇ ਲਗਾਇਆ ਇਹ ਜ਼ਮੀਨ ਪਿੰਡਾਂ ਮੱਖੋਾ ਦਾਦੇ ਨਾਮ ਦੇ ਇਸ ਦਾ ਇਸ ਥਾਂ ਦਾ ਨਾਮ ਰੱਖਿਆ ਚੰਦਨਗੜ੍ਹ ਜੋ ਅੱਗੇ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋਇਆ ਖਾਸੇ ਜਨਮ ਹੋਈ ਚੱਕਰਾਂ ਦੇ ਵਿੱਚ ਨਗਰ ਵਸਾਈ ਹੋਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਉਲਝ ਗਏ ਸੰਗਤਾਂ ਨੇ ਕਾਰਜ ਰਚੂ ਕੀਤੀ ਖਬਰ ਦੂਰ ਦੂਰ ਤੱਕ ਫੈ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਇਕੱਠੇ ਅਗੇ ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਵੀ ਵਪਾਰਕ ਮੰਡੀ ਨਾ ਹੋਣ ਕਾਰਨ ਬਕਵਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਇਹ ਸਿਰਫ ਥਣ ਵੱਡੀਆਂ ਇਮਾਨਤਾਂ ਦੀ ਮਸਾਲੇ ਦੀ ਸ਼ੁਰੂ ਹੋਈ ਗੁਰਦੁਆਰਾ ਸਾਹਿਬ ਸੰਗਤਾਂ ਲਈ ਕੰਮਕਾਜ ਅਤੇ ਗੁਰੂ ਸਾਹਿਬਾਸਤੇ ਰਹਿਸ਼ੀ ਜਗ੍ਹਾ ਗੁਰੂ ਜੀ ਦੀ ਰਹਿਮਾਈ ਇਹ ਥੇ ਜਦੋਂ ਇਹ ਸਾਰੀ ਵਿਵਸਥਾ ਚੱਲ ਨਹੀਂ ਸੀ ਤਾਂ ਮੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਤੇ ਉਹ ਕਹਿਣ ਲੱਗਾ ਗੁਰੂ ਸਾਰਕਿ ਤੇ ਵਿਲੇਆ ਤੇ ਫਸੇ ਉਹ ਮੰਦਰ ਇਸ ਦੁਨੀਆ ਤੇ ਵਪਾਰ ਬੈ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਹ ਇਸਾਰੇ ਪਤਾ ਲੱਗਾ ਪਿਆਰ ਨਾਲ ਮੂਸੇ ਦੇ ਛਣ ਕੇ ਨਿਗਤ ਕਰਵਾਏ ਗੁਰੂ ਨਾਨਕ ਦੇ ਘਰ ਅੰਦਰ ਵਿਰਾਗ ਤੇ ਗ੍ਰਸਤੀ ਦਾ ਸੁਮੇਲ ਗੁੜਾ ਗ੍ਰਸਤੀ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਨੁੱਖ ਪੂਰਾ چک نانکی میل لگے ہر روز گرو دربار سجا لگا گروپ نہیں آن لگی کوئی سمن کر کے کوئی سیوا کر کے کوئی گرو دیا خوشیاں پراپت کر لگا اس دران ایک سپنے وار کا نگر چک نانکی پرگ